ਜਿਹੜਾ ਸਾਡੀ ਆ ਸਮੁੱਚੀ ਜੁਝਾਰੂ ਟੀਮ ਖੜੀ ਹੈ ਹਲਕਾ ਭਦੌੜ ਦੀ, ਇਹਨਾਂ ਦੇ ਉਪਰਾਲੇ ਨਾਲ ਜਿਹੜਾ ਮੀਂਹ ਨੇ ਕਹਿਰ ਵਸਾਇਆ ਹੈ, ਉਹਦੀ ਮਦਦ ਦੇ ਲਈ ਉੱਥੇ ਟਰਾਲੀਆਂ ਦੇ ਵਿੱਚ ਪਸ਼ੂਆਂ ਲਈ ਚਾਰਾ, ਅਚਾਰ, ਰਾਸ਼ਨ ਜਾ ਰਿਹਾ ਹੈ। ਇਹ ਸਾਰਾ ਜਿਹੜਾ ਉਪਰਾਲਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਹਦਾਇਤਾਂ ਤੇ ਹਲਕਾ ਭਦੌੜ ਦੀ ਜੁਝਾਰੂ ਟੀਮ ਨੇ ਕੀਤਾ। ਮੈਂ ਸਾਰੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪਹਿਲੀ ਗੱਲ ਕਹਿਣਾ ਤਾਂ ਜੀ, ਜਿਹੜੇ ਨੌਜਵਾਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਆ ਜੀ, ਜਿਨ੍ਹਾਂ ਨੇ ਇੰਨੇ ਮੀਂਹ ਦੇ ਵਿੱਚ ਐਡਾ ਰਾਸ਼ਨ ਇਕੱਠਾ ਕੀਤਾ, ਅਚਾਰ ਇਕੱਠਾ ਕੀਤਾ, ਮਤਲਬ ਬਹੁਤ ਜ਼ਿਆਦਾ ਮਿਹਨਤ ਕੀਤੀ। ਸਭ ਤੋਂ ਪਹਿਲਾਂ ਨੌਜਵਾਨਾਂ ਦਾ ਧੰਨਵਾਦ। ਉਸ ਤੋਂ ਬਾਅਦ ਜਿੱਥੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਹੁਤ ਧੰਨਵਾਦ, ਜਿਹੜਾ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦਾ ਹੈ ਤੇ ਆਪਦੇ ਵੱਧ ਤੋਂ ਵੱਧ ਉਹਨਾਂ ਨੇ ਮਤਲਬ ਸਾਨੂੰ ਵੀ ਇਹ ਹੁਕਮ ਕੀਤਾ, ਜਿੰਨੇ ਵੀ ਵਰਕਰ ਆ ਅਸੀਂ, ਵੀ ਆਪਾਂ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਜਿਹੜੀ ਤਨੋਂ ਮਨੋਂ ਧਨੋਂ ਸੇਵਾ ਕਰਨੀ ਹੈ। ਉਸ ਦੇ ਤਹਿਤ ਅਸੀਂ ਪ੍ਰਧਾਨ ਜੀ ਦੇ ਹੁਕਮਾਂ ਮੁਤਾਬਕ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੁਕਮਾਂ ਮੁਤਾਬਕ ਸਾਰੇ ਅਸੀਂ ਬਾਈ ਤਰਲੋਚਨ ਬਾਂਸਲ ਜੀ ਤੇ ਸੰਦੀਪ ਕੁਮਾਰ ਸੀਪਾ, ਬਾਈ ਰੋਡ ਹੋਣੀ, ਗੋਲੂ, ਸਾਰੇ ਭਗਵੰਤ ਚੱਠਾ ਜੀ, ਮੇਰੇ ਕਾਲੇ ਹੋਣੀ, ਬਾਈ ਰਾਜੇ ਹੋਣੀ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਤੇ ਸਾਡੇ ਅਬਜ਼ਰਵਰ ਨੇ ਜਿਹੜੇ ਤਜਿੰਦਰ ਸਿੰਘ ਮਿੱਡੂਖੇੜਾ ਸਾਹਿਬ ਵੱਲੋਂ, ਬਾਈ ਸਰਬਜੀਤ ਸਿੰਘ ਝਿੰਜਰ ਵੱਲੋਂ ਹੁਕਮ ਹੋਇਆ ਸੀਗਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਕੁਦਰਤੀ ਆਫਤ ਆਈ ਵੀ ਆ, ਵੀ ਇਹਦੇ ਵਿੱਚ ਆਪਾਂ ਨੇ ਮਦਦ ਕਰਨੀ ਆ। ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਨੂੰ ਦੇਖਦੇ ਹੋਏ ਅਸੀਂ ਅੱਜ ਜਿਹੜੀਆਂ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਹਾਂਗੇ, ਕਿਉਂਕਿ ਸਰਕਾਰ ਦਾ ਜਿਹੜਾ ਸਿਸਟਮ ਆ, ਸਰਕਾਰ ਨੇ ਤਾਂ ਬਹੁਤ ਜ਼ਿਆਦਾ ਹੱਥ ਖੜੇ ਕਰਤੇ, ਬੁਰਾ ਹਾਲ ਕਰਤਾ, ਕੋਈ ਮਦਦ ਨਹੀਂ ਕਰ ਰਹੇ। ਅੱਜ ਦੇ ਟਾਈਮ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਖੜੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਨਾਲ ਖੜੇ ਨੇਗੇ। ਅਸੀਂ ਤਾਂ ਵੀ ਜਿੰਨਾ ਕੁ ਅਸੀਂ ਕਰ ਸਕਦੇ ਸੀਗੇ, ਅਸੀਂ ਉਨਾ ਕੁ ਕੀਤਾ। ਅਸੀਂ ਆਪਦੇ ਹਲਕਾ ਭਦੌੜ ਦੇ ਵਿੱਚੋਂ ਸਾਡੀ ਟੀਮ ਜਿਹੜੀ ਜੁਝਾਰੂ ਟੀਮ ਆਗੀ, ਉਹ ਸਾਰੀ ਅੱਜ ਅਸੀਂ ਟਰਾਲੀਆਂ ਲੈ ਕੇ ਜਾ ਰਹੀ ਹੈ।